ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਕਣਕ ਨੂੰ ਪਹਿਲਾ ਪਾਣੀ ਲੱਗਣ ਤੋਂ ਬਾਅਦ ਗੁੱਲੀ ਡੰਡੇ ਦੀ ਆਪਾਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਹਾਂ ਤੇ ਕਿਹੜੀ ਕਿਹੜੀ ਸਪਰੇਅ ਆ ਜਿਹੜੀ ਸਿਫਾਰਸ਼ ਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਕਿਸਾਨ ਭਰਾਓ, ਬਹੁਤ ਸਾਰੇ ਕਿਸਾਨਾਂ ਨੇ ਬਿਜਾਈ ਦੇ ਤੁਰੰਤ ਬਾਅਦ ਸਪਰੇਅ ਕੀਤੀ ਆ, ਪਰ ਉਹ ਸਪਰੇਅ ਉੱਥੇ ਹੀ ਕਾਮਯਾਬ ਹੋਈ ਆ ਜਿੱਥੇ ਬਿਲਕੁਲ ਪਰਾਲੀ ਨਹੀਂ ਹੈਗੀ, ਬਿਲਕੁਲ ਮਿੱਟੀ ਜਿਹੜੀ ਬਰੀਕ ਸੀ। ਤੇ ਜਿੱਥੇ ਪਰਾਲੀ ਹੈਗੀ ਸੀ, ਢੀਮਾਂ ਦੇ ਉੱਤੇ ਸਪਰੇਅ ਕੀਤੀ ਗਈ ਆ, ਉੱਥੇ ਉਹ ਸਪਰੇਅ ਕਾਮਯਾਬ ਨਹੀਂ ਹੋਈ। ਇਹ ਜਦੋਂ ਪਹਿਲੇ ਸਾਲ ਸਪਰੇਅ ਆਈ ਆ ਅਵਕੀਰਾ ਮੋਮੀ ਜੀ ਨਾਮ ਤੇ, ਇੱਕ PI company ਦੀ ਅਵਕੀਰਾ, ਬਾਇਰ ਕੰਪਨੀ ਦੀ ਮੋਮੀ ਜੀ, ਉਦੋਂ ਜਦੋਂ ਇਹ ਸਪਰੇਆਂ ਆਈਆਂ, ਉਦੋਂ ਵੀ ਇਹੋ ਹੀ ਕਿਸਾਨਾਂ ਨੂੰ ਦੱਸਿਆ ਗਿਆ ਸੀ ਕਿ ਇਹ ਜਿਹੜੀ ਸਪਰੇਅ ਢੀਮਾਂ ਦੇ ਉੱਪਰ ਨਹੀਂ ਕਰਨੀ, ਇਹਨੂੰ ਬਰੀਕ ਮਿੱਟੀ ਚਾਹੀਦੀ ਆ ਤੇ ਨਾਲ ਹੀ ਪਰਾਲੀ ਨਹੀਂ ਉੱਪਰ ਚਾਹੀਦੀ। ਪਰ ਇਸ ਸਾਲ ਕਾਫੀ ਜ਼ੀਰੋ ਡਰਿਲ ਵਾਲੀਆਂ ਜਗ੍ਹਾ ਤੇ ਵੀ ਹੋ ਗਈ ਆ, ਇਸ ਕਰਕੇ ਉਸ ਲੈਵਲ ਦੇ ਰਿਜ਼ਲਟ ਨਹੀਂ ਆਏ। ਹੁਣ ਕਾਫੀ ਕਿਸਾਨ ਆ ਜਿਹੜੇ ਵੀਰ ਸਨਕੋਰ ਪਾ ਰਹੇ ਆ, ਕੋਈ 250, ਕੋਈ 300, ਕੋਈ ਅੱਧਾ ਕਿਲੋ ਕਿੱਲੇ ਦੀ। ਇਹ ਕਿਉਂ? ਕਿਉਂਕਿ ਗੁੱਲੀ ਡੰਡਾ ਕਾਫੀ ਜ਼ਿਆਦਾ ਹੈਗਾ ਵਾ। ਸਨਕੋਰ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨਹੀਂ ਹੈਗੀ। ਤੁਸੀਂ ਆਪਣੀ ਮਰਜ਼ੀ ਕਰ ਸਕਦੇ ਜੇ, ਇਹਦੇ ਤੇ ਬਹੁਤ ਸਾਰੇ ਕਿਸਾਨ ਵੀਰ ਸਨਕੋਰ ਪਾਉਂਦੇ ਆ। ਬਟ ਮੈਂ ਅੱਜ ਦੀ ਜਿਹੜੀ ਵੀਡੀਓ ਆ, ਉਹ ਆ Atlantis ਪਲੱਸ ACM-9 ਤੇ, ਜਿਹੜੀਆਂ ਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ। ਪਾਣੀ ਲੱਗਣ ਤੋਂ ਬਾਅਦ ਜਦੋਂ ਪੈਰ ਧਰਾਵਾ ਹੋ ਜਾਂਦਾ ਵਾ, ਉਸ ਤੋਂ ਬਾਅਦ ਇਹਨਾਂ ਦੋ ਸਪਰੇਆਂ ਦਾ ਆਪਾਂ ਸਪਰੇਅ ਕਰ ਸਕਦੇ ਹਾਂ। ACM-9 ਦੀ ਗੱਲ ਕਰੀਏ, ACM-9 ਵਿੱਚ ਟੌਪੀਕਲ ਸਾਲਟ ਆ, ਕਲੋਡੀਨੋਫੋਪ, ਇੱਕ ਸਨਕੋਰ ਵਾਲਾ ਮੈਟਰੀਬਿਊਜਨ। ਉਹ ਆਪਾਂ ਦੋ ਤੋਂ ਤਿੰਨ ਪੱਤਿਆਂ ਦੀ ਸਟੇਜ ਤੱਕ, ਜੇ ਲੱਗਦਾ ਤੁਹਾਨੂੰ ਕਿ ਪਹਿਲਾ ਪਾਣੀ ਲੱਗਣ ਤੋਂ ਬਾਅਦ ਦੋ ਤੋਂ ਤਿੰਨ ਪੱਤਿਆਂ ਦੀ ਸਟੇਜ ਆ ਗੁੱਲੀ ਡੰਡੇ ਦੀ, ਉੱਥੇ ਆਪਾਂ ਇਹ ਸਪਰੇਅ ਕਰ ਸਕਦੇ ਹਾਂ, ਜਿਹਦਾ ਕਿ ਰਿਜ਼ਲਟ ਵੀ ਚੰਗਾ ਵਾ। ਤੇ ਯਾਦ ਰੱਖਿਓ, ਗਿੱਲ ਦੇ ਵਿੱਚ ਸਪਰੇਅ ਨਹੀਂ ਕਰਨੀ, ਨਹੀਂ ਤੇ ਤੁਹਾਡੀ ਕਣਕ ਨੂੰ ਝਟਕਾ ਵੱਜੇਗਾ ਤੇ ਉਹਦਾ ਨੁਕਸਾਨ ਹੋਏਗਾ। ਤੇ ਦੂਹਰੀ ਸਪਰੇਅ ਕਿਤੇ ਵੀ ਨਹੀਂ ਮਾਰਨੀ। ਇਦਾਂ ਹੀ Atlantis ਬਾਇਰ ਕੰਪਨੀ ਦੀ ਲੁਡੋਸਲਫਰਨ ਸਾਲਟ ਉਹਦੇ ਵਿੱਚ, ਮੈਸੋਸਲਫਰਨ, ਦੋ ਸਾਲਟ ਉਹਦੇ ਵਿੱਚ, ਤੇ ਉਹ ਤੁਸੀਂ ਲਗਭਗ 35 ਤੋਂ 40 ਦਿਨਾਂ ਦੇ ਆਸ-ਪਾਸ ਤੁਸੀਂ ਸਪਰੇਅ ਕਰ ਸਕਦੇ, ਉਹ ਵੀ ਪੈਰ ਧਰਾਵੇ ਤੇ ਹੀ ਹੋਣੀ ਆ। ਉਹ ਤੁਸੀਂ ਤਿੰਨ ਤੋਂ ਚਾਰ ਪੱਤਿਆਂ ਦੀ ਸਟੇਜ ਤੱਕ ਵੀ ਕਰ ਸਕਦੇ ਜੋ, ਬਹੁਤ ਸੋਹਣਾ ਰਿਜ਼ਲਟ ਆ ਉਹਦਾ। ਫਿਰ ਸੇਮ ਚੀਜ਼ ਕੱਟ ਨੋਜ਼ਲ ਨਾਲ ਸਪਰੇਅ ਕਰਨੀ ਆ, ਪੈਰ ਧਰਾਵਾ ਹੋਣਾ ਚਾਹੀਦਾ, ਥੱਲੇ ਗਿੱਲ ਨਹੀਂ ਹੋਣੀ ਚਾਹੀਦੀ। ਇਹਨਾਂ ਦੋ ਸਪਰੇਆਂ ਦਾ ਖਾਸ ਧਿਆਨ ਰੱਖਣਾ ਵਾ, ਕਿਤੇ ਵੀ ਦੂਹਰੀ ਵਾਰ ਸਪਰੇਅ ਨਹੀਂ ਮਾਰਨੀ।
ਤੇ ਇਹ ਸਪਰੇਅ ਕੱਟ ਨੋਜ਼ਲ ਨਾਲ ਹੀ ਕਰਿਆ ਕਰੋ, ਉਹਦਾ ਜਿਹੜਾ ਚੰਗਾ ਰਿਜ਼ਲਟ ਆਪਾਂ ਨੂੰ ਮਿਲੇਗਾ। ਜੇ ਤੁਹਾਡੇ ਕੋਲ ਕੋਈ ਕਿਸੇ ਤਰ੍ਹਾਂ ਦੀ ਵੀ ਦਵਾਈ ਹੈਗੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਸਾਂਝੀ ਕਰਿਆ ਕਰੋ, ਤਾਂ ਜੋ ਕਿਸਾਨਾਂ ਨੂੰ ਹੈਲਪ ਹੋ ਸਕੇ ਤੇ ਗੁੱਲੀ ਡੰਡੇ ਦੀ ਪ੍ਰੋਬਲਮ ਦਾ ਹੱਲ ਹੋ ਸਕੇ। ਕੋਈ ਵੀ ਦਵਾ ਵਾ, ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਉਹਦਾ ਰਿਜ਼ਲਟ ਆਉਂਦਾ, ਨਹੀਂ ਤੇ ਤੁਸੀਂ ਮਹਿੰਗੀ ਤੋਂ ਮਹਿੰਗੀ ਕਰ ਲਓ, ਉਹਦਾ ਰਿਜ਼ਲਟ ਨਹੀਂ ਆਵੇਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ।